ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਬਲਦੇ ਦੀਵੇ ਨਾਵਲ ਦਾ ਜਿਹੜੇ ਕਿ ਨਾਇਕ ਤੇ ਨਾਇਕਾ ਦਾ ਪਾਤਰ ਚਿੱਤਰਨ ਕਰਾਂਗੇ, ਠੀਕ ਹੈ। ਨਾਇਕ ਤੇ ਨਾਇਕਾ ਦਾ, ਜਿਵੇਂ ਇਹਦੇ ਵਿੱਚ ਨਾਇਕ ਹੈਗਾ ਜਿਹੜੇ ਕਿ ਨਾਇਕ ਤਾਂ ਹੈਗਾ ਇਹਦੇ ਵਿੱਚ ਡਾਕਟਰ ਸਲੀਮ ਤੇ ਨਾਇਕਾ ਹੈਗੀ ਆ ਜ਼ਰੀਨਾ, ਠੀਕ ਆ। ਇਹਦੇ ਵਿੱਚ ਵੀ ਇਸ ਦੇ ਵਿੱਚ ਜਿਹੜਾ ਡਾਕਟਰ ਸਲੀਮ ਹੈ ਤੇ ਉਹ ਪਾਕਿਸਤਾਨ ਦੇ ਵਿੱਚ ਜਦੋਂ ਸੀ, ਮਤਲਬ ਕਿ ਆਪਣੀ ਸਟੱਡੀ ਕਰਨ ਤੋਂ ਬਾਅਦ ਉਹਦੀ ਮਦਰ ਤਾਂ ਕਹਿੰਦੀ ਸੀ ਕਿ ਇੱਥੇ ਹੀ ਸੈਟਲ ਹੋਵੇ, ਬਟ ਉਹਨੂੰ ਐਂ ਸੀ ਕਿ ਉਹ ਵਿਦੇਸ਼ ਦੇ ਵਿੱਚ ਜਾ ਕੇ ਸਪੈਸ਼ਲਿਸਟ ਬਣੇ ਅਤੇ ਉੱਥੇ ਜਾ ਕੇ ਗੋਰੀ ਕਿਸੇ ਇੱਕ ਗੋਰੀ ਦੇ ਨਾਲ ਵਿਆਹ ਕਰਵਾ ਲਵੇ। ਤਾਂ ਉੱਥੇ ਚਲਾ ਜਾਂਦਾ, ਉੱਥੇ ਸਪੈਸ਼ਲਿਸਟ ਤਾਂ ਬਣ ਜਾਂਦਾ, ਬਟ ਉਹਨੂੰ ਜਿਹੜੀ ਕਿ ਉਹਦੀ ਜ਼ਿੰਦਗੀ ਦੇ ਵਿੱਚ ਦੋ ਲੜਕੀਆਂ ਵੀ ਆਉਂਦੀਆਂ ਨੇ ਗੋਰੀਆਂ, ਬਟ ਉਹਨਾਂ ਨਾਲ ਉਹ ਉਹਨਾਂ ਦੀ ਮਤਲਬ ਕਿ ਹਰ ਇੱਕ ਰਿਸ਼ਤੇ ਨੂੰ ਲੈ ਕੇ ਜਿਹੜੀ ਉਹਨਾਂ ਦੇ ਵਿੱਚ ਸ਼ਰਮ ਹਯਾ ਨਹੀਂ ਸੀ, ਜਿਸ ਕਰਕੇ ਉਹ ਉਹਦਾ ਜਿਹੜੇ ਕਿ ਮੈਰਿਜ ਤੱਕ ਦਾ ਮੈਰਿਜ ਉਹਨਾਂ ਨਾਲ ਨਾ ਹੋ ਪਾਈ। ਉਸ ਤੋਂ ਬਾਅਦ ਜਦੋਂ ਉਹ ਵਾਪਸ ਆਉਂਦਾ ਤਾਂ ਇੱਧਰ ਤਾਂ ਇੱਧਰ ਵਾਪਸ ਆਉਂਦਾ ਤਾਂ ਉਹ ਜਿਹੜੇ ਕਿ ਹੋਸਪਿਟਲ ਦੇ ਵਿੱਚ ਲੱਗ ਜਾਂਦਾ, ਜਿੱਥੇ ਉਹਨੂੰ ਚੌਧਰੀ ਦੀ ਜਿਹੜੀ ਕਿ ਥਰਡ ਵਾਈਫ ਸੀ, ਠੀਕ ਹੈ, ਚੌਧਰੀ ਦੀ ਇੱਕ ਤੀਜੀ ਵਾਈਫ ਸੀ ਅਤੇ ਉਹਦੇ ਤੀਜਾ ਬੱਚਾ ਹੋਣਾ ਸੀ, ਉਹ ਸੀ ਜਿਹੜੀ ਕਿ ਇਸ ਦੀ ਨਾਇਕਾ ਜਿਹੜੀ ਨਾਵਲ ਦੀ ਜ਼ਰੀਨਾ, ਠੀਕ ਹੈ। ਉਹ ਅਤੇ ਉਹਦਾ ਜਿਹੜਾ ਚੌਧਰੀ ਉਹ ਫਿਫਟੀ ਸਾਲ ਦਾ ਸੀ, ਠੀਕ ਹੈ, ਅਤੇ ਜਿਹੜੀ ਲੜਕੀ ਸੀ ਉਹ ਬਹੁਤ ਘੱਟ ਉਮਰ ਦੀ ਸੀ, ਅਠਾਰਾਂ ਉੱਨੀ ਸਾਲ ਦੀ ਸੀ। ਉਹ ਤੋਂ ਪਹਿਲਾਂ ਦੋ ਕੁੜੀਆਂ ਹੋ ਚੁੱਕੀਆਂ ਸੀ ਉਹਨਾਂ ਦੇ। ਜਿਹੜੀ ਚੌਧਰੀ ਸਾਹਿਬ ਸੀ ਉਹਦੇ ਜਿਹੜੀ ਕਿ ਪਹਿਲਾਂ ਵਾਈਫ ਦੇ ਵੀ ਕੁੜੀਆਂ ਹੋ ਗਈਆਂ ਸੀ, ਤਾਂ ਕਰਕੇ ਜਿਹੜੀ ਕਿ ਉਹਨੇ ਤੀਜਾ ਵਿਆਹ ਕਰਵਾਇਆ ਸੀ, ਠੀਕ ਹੈ। ਅਤੇ ਉਹਦੇ ਵੀ ਹੁਣ ਜਿਹੜੇ ਕਿ ਬੱਚਾ ਹੋਣ ਵਾਲਾ ਹੁੰਦਾ, ਜਿਹਦੀ ਦੇਖਭਾਲ ਦੇ ਲਈ ਜਿਹੜੇ ਕਿ ਡਾਕਟਰ ਸਲੀਮ ਜਾਂਦਾ, ਅਤੇ ਸਲੀਮ ਡਾਕਟਰ ਸਲੀਮ ਆ ਜਿਹੜੇ ਕਿ ਉਹਨਾਂ ਦੇ ਨਾਲ ਹਮਦਰਦੀ ਹੋਣ ਕਰਕੇ ਉਹਨੂੰ ਉਦੋਂ ਉਹਦੇ ਨਾਲ ਪਿਆਰ ਹੋ ਜਾਂਦਾ। ਬਟ ਫਿਰ ਵੀ ਉਹ ਦੋਨੋਂ ਜਣੇ ਬੇਸ਼ੱਕ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਫਿਰ ਵੀ ਆਪਣੀ ਮਰਿਆਦਾ ਦੇ ਵਿੱਚ ਰਹਿੰਦੇ ਨੇ। ਅਤੇ ਉਸ ਤੋਂ ਬਾਅਦ ਐਂਡ ਦੇ ਵਿੱਚ ਜਿਹੜੇ ਕਿ ਜਿਹੜੀ ਜ਼ਰੀਨਾ ਹੁੰਦੀ ਉਹਦੇ ਦੋ ਬੱਚੇ ਹੁੰਦੇ ਨੇ, ਇੱਕ ਲੜਕੀ ਅਤੇ ਇੱਕ ਲੜਕਾ, ਠੀਕ ਹੈ। ਲੜਕਾ ਤਾਂ ਜਿਉਂਦਾ ਰਹਿ ਜਾਂਦਾ, ਬਟ ਲੜਕੀ ਦੀ ਜਿਹੜੀ ਕਿ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਆ ਜਿਹੜੀ ਕਿ ਚੌਧਰੀ ਸਾਹਿਬ ਬਹੁਤ ਖੁਸ਼ ਹੁੰਦਾ, ਠੀਕ ਹੈ, ਅਤੇ ਜਿਹੜੀ ਜ਼ਰੀਨਾ ਉਹਦੀ ਵੀ ਲਾਈਫ ਬਚ ਜਾਂਦੀ, ਕਿਉਂਕਿ ਉਹਨੂੰ ਡਰ ਸੀ ਵੀ ਜੇ ਉਹਦੀ ਦੁਬਾਰਾ ਕੁੜੀ ਹੋ ਗਈ ਤਾਂ ਉਹਨੇ ਜਿਹੜੇ ਕਿ ਚੌਧਰੀ ਨੇ ਇੱਕ ਹੋਰ ਵਿਆਹ ਕਰਵਾ ਲੈਣਾ ਅਤੇ ਉਹਦੀ ਜ਼ਿੰਦਗੀ ਨਰਕ ਹੋ ਜਾਊਗੀ। ਉਸ ਤੋਂ ਬਾਅਦ ਆ ਜਿਹੜੇ ਕਿ ਡਾਕਟਰ ਸਲੀਮ ਆ, ਫਿਰ ਉਹ ਸੋਚਦਾ ਕਿ ਹੁਣ ਉਹ ਲੋਕ ਭਲਾਈ ਦੇ ਕੰਮ ਕਰੂਗਾ, ਜਿਹੜੇ ਕਿ ਉਹਦੇ ਲਈ ਰੋਲ ਮਾਡਲ ਬਣ ਜਾਂਦੇ ਨੇ, ਜਿਵੇਂ ਕਿ ਜ਼ਰੀਨਾ ਜ਼ਰੀਨਾ ਵਰਗੀਆਂ ਕੁੜੀਆਂ ਦੀ ਵੀ ਜ਼ਿੰਦਗੀ ਸੁਧਾਰੂਗਾ ਉਹ ਅਤੇ ਅਤੇ ਲੋਕਾਂ ਦੀ ਸੇਵਾ ਕਰੂਗਾ, ਠੀਕ ਹੈ। ਇਸਤਰੀਆਂ ਦੇ ਭਵਿੱਖ ਸਵਾਰਨ ਦੀ ਰਾਹ 'ਤੇ ਤੁਰ ਪਿਆ ਡਾਕਟਰ ਸ਼ਾਹਿਦ ਦੇ ਕਲੀਨਿਕ ਦੇ ਵਿੱਚ। ਇਹਦੀ ਇਨ ਸ਼ੋਰਟ ਦੇ ਵਿੱਚ ਸਟੋਰੀ ਆ। ਹੁਣ ਆਪਾਂ ਜਿਹੜੇ ਕਿ ਪਾਤਰ ਕਰਦੇ ਹਾਂ, ਪਹਿਲਾਂ ਆਪਾਂ ਜ਼ਰੀਨਾ ਦਾ ਹੀ ਕਰਦੇ ਹਾਂ। ਹਾਂਜੀ, ਜ਼ਰੀਨਾ ਬਲਦੇ ਦੀਵੇ ਨਾਵਲ ਦੀ ਨਾਇਕਾ ਹੈ ਅਤੇ ਨਾਵਲ ਦੀਆਂ ਇਸਤਰੀ ਪਾਤਰਾਂ ਦੇ ਵਿੱਚੋਂ ਇਹ ਮਹੱਤਵਪੂਰਨ ਪਾਤਰ ਹੈ ਅਤੇ ਨਾਵਲ ਦੀ ਕਹਾਣੀ ਇਹਦੇ ਆਲੇ ਦੁਆਲੇ ਘੁੰਮਦੀ ਆ। ਉਹ ਅਜੇ ਇੱਕ ਸਾਲ ਦੀ ਵੀ ਨਹੀਂ ਹੋਈ ਸੀ ਜਦੋਂ ਉਹਦੀ ਮਾਂ ਮਰ ਗਈ ਸੀ, ਮਤਲਬ ਕਿ ਉਹਦੀ ਮਦਰ ਦੀ ਡੈਥ ਹੋ ਗਈ ਸੀ ਜਦੋਂ ਉਹ ਵਨ ਈਅਰ ਦੀ ਸੀ। ਉਸ ਤੋਂ ਬਾਅਦ ਉਸਦੀ ਫੂਫੀ ਨੇ ਉਹਨੂੰ ਗੋਦ ਲੈ ਲਿਆ, ਮਤਲਬ ਕਿ ਭੂਆ ਨੇ ਉਹਨੂੰ ਗੋਦ ਲੈ ਲਿਆ, ਪਰੰਤੂ ਪੰਜ ਚਾਰ ਪੰਜ ਸਾਲ ਦੇ ਵਿੱਚ ਉਹਦੀ ਵੀ ਮੌਤ ਹੋ ਗਈ। ਫਿਰ ਉਸਦੇ ਬਾਪ ਨੇ ਉਹਦੀ ਪਾਲਣਾ ਦੀ ਖਾਤਰ ਹੋਰ ਵਿਆਹ ਨਹੀਂ ਸੀ ਕਰਾਇਆ ਅਤੇ ਬਚਪਨ ਦੇ ਵਿੱਚ ਉਹਨੂੰ ਆਜ਼ਾਦ ਵਿਚਰਨ ਦੀ ਪੂਰੀ ਖੁੱਲ੍ਹ ਦਿੱਤੀ ਗਈ, ਮਤਲਬ ਕਿ ਉਹਦੇ ਫਾਦਰ ਨੇ ਹੋਰ ਵਿਆਹ ਨਹੀਂ ਕਰਵਾਇਆ, ਉਹਨੂੰ ਹੀ ਪਾਲਿਆ ਪੂਰੀ ਖੁੱਲ੍ਹ ਦੇ ਨਾਲ, ਜਿਹੜੀ ਕਿ ਉਹ ਪਲੀ ਅਤੇ ਉਹਨੇ ਆਪਣੀ ਹੋਸ਼ ਸੰਭਾਲਣ ਤੱਕ ਆਪਣੇ ਪਿਓ ਅਤੇ ਚਾਚੇ ਤੋਂ ਸਿਵਾ ਕਿਸੇ ਹੋਰ ਮਰਦ ਨੂੰ ਸੀ ਕਿਸੇ ਹੋਰ ਮਰਦ ਨੂੰ ਨਹੀਂ ਸੀ ਦੇਖਿਆ। ਜ਼ਰੀਨਾ ਚੌਧਰੀ ਸਾਹਿਬ ਦੀ ਤੀਜੀ ਬੇਗਮ ਸੀ। ਉਮਰ ਮਸਾਂ ਉਹਦੀ ਸੋਲਾਂ ਸਤਾਰਾਂ ਸਾਲ ਦੀ ਸੀ ਜਦੋਂ ਉਹਦੇ ਬਾਪ ਬਰਕਤ ਰਸੂਲ ਨੇ ਉਸਦਾ ਚੌਧਰੀ ਸਾਹਿਬ ਨਾਲ ਵਿਆਹ ਕਰਤਾ। ਭਾਵ ਕਿ ਜਿਹੜੀ ਜ਼ਰੀਨਾ ਸੀ, ਜ਼ਰੀਨਾ ਦਾ ਪਿਤਾ ਸੀ ਬਰਕਤ ਰਸੂਲ। ਅਤੇ ਜਦੋਂ ਡਾਕਟਰ ਸਲੀਮ ਉਹਦੇ ਇਲਾਜ ਲਈ ਆਉਂਦਾ, ਉਦੋਂ ਉਹਦੀ ਉਮਰ ਵੀਹ ਇੱਕੀ ਸਾਲ ਲੱਗਦੀ ਹੈ, ਠੀਕ ਹੈ। ਮਤਲਬ ਕਿ ਜਦੋਂ ਉਹਦੀ ਉਮਰ ਹੁੰਦੀ ਹੈ ਸਤਾਰਾਂ ਅਠਾਰਾਂ ਸਾਲਾਂ ਦੀ ਹੁੰਦੀ ਹੈ, ਸੋਲਾਂ ਸਤਾਰਾਂ ਅਠਾਰਾਂ ਦੀ। ਉਸ ਤੋਂ ਬਾਅਦ ਜਦੋਂ ਉਹਨੂੰ ਮਿਲਦੀ ਆ ਉਹ, ਤਾਂ ਉਹਦੀ ਵੀਹ ਇੱਕੀ ਸਾਲ ਦੀ ਉਮਰ ਹੁੰਦੀ ਹੈ ਅਤੇ ਉਹਦੇ ਦੋ ਕੁੜੀਆਂ ਜਨਮ ਦੇਣ ਮਗਰੋਂ ਤੀਜੀ ਵਾਰ ਜਿਹੜੀ ਕਿ ਉਹ ਪ੍ਰੈਗਨੈਂਟ ਹੁੰਦੀ ਹੈ। ਨਾਵਲਕਾਰ ਅਨੁਸਾਰ ਉਹਦਾ ਮੁਖੜਾ ਬੜਾ ਨਾਜ਼ੁਕ ਹੈ, ਪਤਲੇ ਨੈਣ ਨਕਸ਼ ਨੇ ਉਹਦੇ, ਕਾਲੀਆਂ ਸਿਆਹ ਅੱਖਾਂ ਨੇ ਜਿਹੜੇ ਬੜੀ ਉਦਾਸ ਭਰੀਆਂ ਨੇ। ਉਹਦੇ ਨੱਕ ਦੇ ਵਿੱਚ ਸੋਨੇ ਦੀ ਤਿੱਲੀ ਲਿਸ਼ਕਾਰੇ ਮਾਰਦੀ ਹੋਈ ਮਾਰਦੀ ਹੈ ਅਤੇ ਕੰਨਾਂ ਦੇ ਵਿੱਚ ਬਹੁਤ ਛੋਟੇ ਛੋਟੀਆਂ ਸੋਨੇ ਦੀਆਂ ਵਾਲੀਆਂ ਲਟਕ ਰਹੀਆਂ ਨੇ, ਜਿਨ੍ਹਾਂ ਦੇ ਵਜ਼ਨ ਨਾਲ ਕੰਨਾਂ ਦੇ ਉਤਲੇ ਹਿੱਸੇ ਦੂਹਰੇ ਹੋ ਗਏ। ਉਸੇ ਵੇਲੇ ਉਹਦੀਆਂ ਅੱਖਾਂ ਦੇ ਵਿੱਚੋਂ ਹਯਾ ਅਤੇ ਕੁਝ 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 ਡਰ ਝਾਤੀਆਂ ਮਾਰਦਾ ਸੀ। ਡਾਕਟਰ ਸਲੀਮ ਉੱਤੇ ਉਸਦੀ ਖੂਬਸੂਰਤੀ ਦਾ ਕਾਫੀ ਪ੍ਰਭਾਵ ਪੈਂਦਾ ਅਤੇ ਉਹ ਨਾਵਲ ਦੇ ਨਾਇਕ ਸਲੀਮ ਦੀ ਮੁਹੱਬਤ ਦੀ ਪਾਤਰ ਹੈ, ਠੀਕ ਹੈ, ਅਤੇ ਉਹ ਵੀ ਉਸਨੂੰ ਪਿਆਰ ਕਰਦਾ ਪਿਆਰ ਕਰਦੀ ਹੈ, ਬਟ ਦੋਵੇਂ ਮਜਬੂਰ ਨੇ। ਹਾਂਜੀ, ਹੁਣ ਹੈਡਿੰਗ ਪਿਓ ਦੀ ਲਾਡਲੀ ਅਤੇ ਕਲਾਕਾਰੀ ਰੁਚੀਆਂ ਵਾਲੀ। ਹਾਂਜੀ, ਜ਼ਰੀਨਾ ਆਪਣੇ ਪਿਓ ਦੀ ਲਾਡਲੀ ਧੀ ਸੀ ਅਤੇ ਉਹਦੇ ਬਾਪ ਨੇ ਆਪਣੀ ਪਤਨੀ ਦੇ ਮਰਨ ਮਗਰੋਂ ਉਹਦੀ ਪਾਲਣਾ ਦੀ ਖਾਤਰ ਹੋਰ ਕੋਈ ਵਿਆਹ ਨਹੀਂ ਸੀ ਕਰਵਾਇਆ, ਆਪ ਹੀ ਉਹਨੂੰ ਪਾਲਿਆ ਸੀ। ਅਤੇ ਪਿਓ ਦੇ ਹੁੰਦੇ ਉਹਨੂੰ ਇੰਨੀ ਆਜ਼ਾਦੀ ਸੀ ਕਿ ਉਹ ਸਾਰੇ ਮੁਹੱਲੇ ਦੇ ਵਿੱਚ ਇੱਕ ਆਜ਼ਾਦ ਚਿੜੀ ਦੀ ਤਰ੍ਹਾਂ ਉੱਡਦੀ ਫਿਰਦੀ ਸੀ, ਮਤਲਬ ਕਿ ਉਹਦਾ ਬਚਪਨ ਬਹੁਤ ਵਧੀਆ ਬੀਤਿਆ। ਸਹੇਲੀਆਂ ਉਹਦੇ ਨਾਲ ਗੁੱਡੇ ਗੁੱਡੀ ਦਾ ਵਿਆਹ ਕਰਦੀਆਂ ਅਤੇ ਢੋਲਕ ਵਜਾ ਵਜਾ ਕੇ ਗਾਉਂਦੀਆਂ ਰਹਿੰਦੀਆਂ। ਸ਼ਾਦੀ ਵਿਆਹ ਹੋਵੇ ਜਾਂ ਈਦ ਬਕਰੀਦ, ਜ਼ਰੀਨਾ ਦਾ ਲੁੱਡੀ ਪਾਉਣਾ ਜਿੰਨਾ ਚਿਰ ਨਹੀਂ ਸੀ ਹੁੰਦਾ, ਉਹ ਲੋਕਾਂ ਨੂੰ ਕਿਸੇ ਤਿਉਹਾਰ ਦਾ ਮਜ਼ਾ ਨਹੀਂ ਸੀ ਆਉਂਦਾ, ਮਤਲਬ ਕਿ ਲੁੱਡੀ ਪਾਉਂਦੀ ਰਹਿੰਦੀ ਸੀ, ਉਹ ਨੱਚਦੀ ਰਹਿੰਦੀ ਸੀ। ਢੋਲਕ ਦੀ ਥਾਪ ਦੇ ਨਾਲ ਜਦੋਂ ਜ਼ਰੀਨਾ ਲੁੱਡੀਆਂ ਧਮਾਲ ਪਾਉਂਦੀ ਸੀ ਤਾਂ ਉਹ ਐਵੇਂ ਲੱਗਦਾ ਸੀ ਜੋ ਜੋ ਉਹਦਾ ਜਿਸਮ ਅਤੇ ਰੂਹ ਇੱਕਦਮ ਹੋ ਆਜ਼ਾਦ ਹੋ ਗਏ ਨੇ ਅਤੇ ਉਹ ਆਪਣੀ ਲੈਅ ਦੇ ਵਿੱਚ ਤਰੰਗਾਂ ਦੇ ਵਿੱਚ ਆ ਕੇ ਮੌਸੀਕੀ ਦੀਆਂ ਲਹਿਰਾਂ ਮੌਸੀਕੀ ਦੀਆਂ ਲਹਿਰਾਂ ਦੇ ਨਾਲ ਨਾਲ ਚੱਕਰ ਲੈਂਦੀ ਹੋਈ ਦਿਸਦੀ ਸੀ ਅਤੇ ਉਸੇ ਵੇਲੇ ਉਹਨੂੰ ਇੰਝ ਲੱਗਦਾ ਜਿਵੇਂ ਉਹ ਇਸ ਦੁਨੀਆ ਦੀ ਮਖਲੂਕ ਨਹੀਂ, ਕੋਈ ਪਰੀ ਜਾਂ ਕੋਈ ਹੂਰ ਧਰਤੀ 'ਤੇ ਆਈ ਹੋਵੇ। ਹਾਂਜੀ, ਅਗਲਾ ਹੈਡਿੰਗ ਆ ਜਾਊਗਾ ਅਣਜੋੜ ਵਿਆਹ ਦੇ ਸਦਮੇ ਦੀ ਮਾਰੀ ਹੋਈ। ਸਟੂਡੈਂਟਸ, ਹੈਡਿੰਗਸ ਤੁਸੀਂ ਆਪਣੇ ਕੋਲੋਂ ਵੀ ਇਹਦੇ ਬਣਾ ਸਕਦੇ ਹੋ, ਠੀਕ ਹੈ, ਸਮਝ ਕੇ। ਜਦੋਂ ਸਟੋਰੀ ਸਮਝ ਆਵੇ, ਪਤਾ ਲੱਗ ਜਾਂਦਾ ਫਿਰ। ਹਾਂਜੀ, ਜ਼ਰੀਨਾ ਨੇ ਬੇਸ਼ੱਕ ਆਪਣੇ ਪਿਓ ਦੀ ਮਰਜ਼ੀ ਦੇ ਮੁਤਾਬਕ ਵਿਆਹ ਕਰਾਉਣ ਤੋਂ ਇਨਕਾਰ ਨਹੀਂ ਸੀ ਕਰਿਆ, ਪਰ ਇਹ ਵਿਆਹ ਅਣਜੋੜ ਵਿਆਹ ਸੀ ਤੇ ਉਹਦੀ ਉਮਰ ਸੋਲਾਂ ਸਤਾਰਾਂ ਸਾਲਾਂ ਦੀ ਸੀ ਜਦੋਂ ਉਹਦਾ ਵਿਆਹ ਹੋਇਆ ਸੀ ਅਤੇ ਉਹਦਾ ਪਤੀ ਪੰਜਾਹ ਸਾਲਾਂ ਦਾ ਸੀ। ਦੋ ਵਾਰ ਉਹਦਾ ਪਹਿਲਾਂ ਵਿਆਹ ਹੋਇਆ ਸੀ, ਹੁਣ ਇਹ ਜ਼ਰੀਨਾ ਦੇ ਨਾਲ ਉਹਦਾ ਤੀਜਾ ਵਿਆਹ ਸੀ। ਇਸ ਕਰਕੇ ਉਹਦਾ ਦਿਲ ਬੜਾ ਹੀ ਘਬਰਾਉਂਦਾ ਸੀ ਅਤੇ ਉਹ ਸਾਰੇ ਖਾਬ ਜਿਹੜੇ ਉਹਨੇ ਆਪਣੇ ਮਨ ਦੇ ਵਿੱਚ ਇੱਕ ਗੱਭਰੂ ਨੌਜਵਾਨ ਦੇ ਲਈ ਬਣਾਏ ਹੋਏ ਸੀ, ਬਰਸਾਤ ਦੇ ਨਾਲੇ ਦੀ ਤਰ੍ਹਾਂ ਉਹ ਪਹਿਲੇ ਛਿੱਟੇ ਦੇ ਵਿੱਚ ਸਾਰੇ ਰੁੜ ਗਏ। ਹੌਲੀ ਹੌਲੀ ਜ਼ਰੀਨਾ ਨੇ ਆਪਣੇ ਹਾਸਿਆਂ ਅਤੇ ਸ਼ਰਾਰਤਾਂ ਨੂੰ ਅਲਵਿਦਾ ਕਿਹਾ ਅਤੇ ਉਹਦੀ ਜ਼ਿੰਦਗੀ ਦੇ ਜ਼ਿੰਦਗੀ ਇੱਕ ਰਸਤੇ 'ਤੇ ਚੱਲ ਪਈ, ਜਿੱਥੇ ਨਾ ਕੋਈ ਸਹੇਲੀਆਂ ਵਾਂਗਣ ਉਹਦਾ ਦਿਲ ਮਹਿਰਮ ਸੀ, ਠੀਕ ਹੈ, ਅਤੇ ਨਾ ਕੋਈ ਆਪਣੇ ਪਿਓ ਦੀ ਵਾਂਗ ਨਾਜ਼ ਉਠਾਉਣ ਵਾਲਾ, ਠੀਕ ਹੈ, ਵੀ ਉਹਦੇ ਨਖਰੇ ਉਠਾਉਣ ਵਾਲਾ, ਅਤੇ ਫਿਰ ਨਾ ਕਦੀ ਉਸਦੀਆਂ ਲੁੱਡੀਆਂ ਪਾਈਆਂ, ਉਹਨੇ ਕਦੇ ਲੁੱਡੀਆਂ ਪਾਈਆਂ ਅਤੇ ਨਾ ਹੀ ਉਹਨੇ ਕਦੇ ਟੱਪੇ ਗਾਏ। ਇੱਕ ਨਵਾਂ ਮਾਹੌਲ, ਅਜੀਬ ਉਦਾਸੀਆਂ ਅਤੇ ਖਾਮੋਸ਼ੀਆਂ ਵਾਲਾ ਮਾਹੌਲ ਸੀ। ਅਗਲਾ ਹੈਡਿੰਗ ਆ ਜਾਊਗਾ ਮਾਨਸਿਕ ਅਤੇ ਸਰੀਰਕ ਤੌਰ 'ਤੇ ਰੋਗੀ। ਹਾਂਜੀ, ਜ਼ਰੀਨਾ ਜਿਹੜਾ ਅਮੀਰ ਚੌਧਰੀ ਸਾਹਿਬ ਦੇ ਨਾਲ ਵਿਆਹੀ ਗਈ ਸੀ ਅਤੇ ਉਹਦੀ ਪੁੱਤਰ ਪ੍ਰਾਪਤੀ ਦੀ ਉਮੀਦ 'ਤੇ ਦੋ ਔਰਤਾਂ ਨਾਲ ਵਿਆਹ ਕਰਨ ਦੇ ਪਿੱਛੋਂ ਉਹਨੇ ਤੀਜਾ ਵਿਆਹ ਕੀਤਾ ਸੀ ਇਹਦੇ ਨਾਲ, ਜ਼ਰੀਨਾ ਦੇ ਨਾਲ। ਪਰ ਉਹਦੀ ਪੁੱਤਰ ਪ੍ਰਾਪਤੀ ਦੀ ਹਜੇ ਵੀ ਇੱਛਾ ਪੂਰੀ ਨਹੀਂ ਸੀ ਹੋਈ ਅਤੇ ਉਹਦੀ ਪਹਿਲੀ ਬੇਗਮ ਨੇ ਵੀ ਦੋ ਧੀਆਂ ਨੂੰ ਜਨਮ ਦਿੱਤਾ, ਤਾਂ ਘਰ ਦੇ ਵਿੱਚ ਉਹਦੀ ਬਚੀ ਹੋਈ ਧੀ ਦਾ ਕੋਈ ਮੁੱਲ ਨਹੀਂ ਸੀ ਰਿਹਾ, ਠੀਕ ਹੈ। ਤਾਂ ਇਸੇ ਤਰ੍ਹਾਂ ਚੌਧਰੀ ਸਾਹਿਬ ਦੀ ਦੂਜੀ ਬੇਗਮ ਬੇਔਲਾਦ ਰਹੀ, ਤਾਂ ਉਹ ਚੌਧਰੀ ਸਾਹਿਬ ਦੇ ਰਵੱਈਏ ਦੇ ਕਰਕੇ ਜਿਹੜੇ ਕਿ ਹਿਸਟੀਰੀਏ ਦੀ ਸ਼ਿਕਾਰ ਹੋ ਕੇ ਪਾਗਲਾਂ ਵਾਂਗ ਜਿਹੜੀ ਕਿ ਰਹਿਣ ਲੱਗ ਗਈ, ਵਰਤਾਓ ਕਰਨ ਲੱਗੀ। ਤਾਂ ਉਹਦੀ ਮਾਨਸਿਕ ਹਾਲਤ ਕੋਈ ਨਹੀਂ ਸੀ ਸਮਝਦਾ, ਠੀਕ ਹੈ, ਵੀ ਅਸਲ ਦੇ ਵਿੱਚ ਉਹਦੀ ਕੰਡੀਸ਼ਨ ਕੀ ਹੈ। ਹੋਰ ਔਰਤਾਂ ਉਹਨੂੰ ਪਾਗਲ ਕਹਿੰਦੀਆਂ ਅਤੇ ਚੌਧਰੀ ਸਾਹਿਬ ਉਹਨੂੰ ਕੁੱਟਦੇ ਰਹਿੰਦੇ। ਅਤੇ ਚੌਧਰੀ ਸਾਹਿਬ ਦੀ ਬੇਗਮ ਬਣਨ ਦੇ ਮਗਰੋਂ ਜ਼ਰੀਨਾ ਦੋ ਕੁੜੀਆਂ ਨੂੰ ਜਨਮ ਦੇ ਚੁੱਕੀ ਸੀ, ਠੀਕ ਹੈ, ਅਤੇ ਤੀਜੀ ਆਊ ਇੱਥੇ। ਉਹਨੂੰ ਤੀਜੀ ਵਾਰ ਗਰਭਵਤੀ ਉਹਨੂੰ ਹੋਣ ਪਿੱਛੋਂ ਉਹਨੂੰ ਪਤਾ ਸੀ ਕਿ ਜੇ ਹੁਣ ਵੀ ਉਹਦੇ ਮੁੰਡਾ ਨੂੰ ਜਨਮ ਨਾ ਦੇ ਸਕੀ ਤਾਂ ਉਹਦੀਆਂ ਉਸਦਾ ਅਤੇ ਉਹਦੀਆਂ ਧੀਆਂ ਦਾ ਘਰ ਦੇ ਵਿੱਚ ਕੋਈ ਮੁੱਲ ਨਹੀਂ ਰਹੂਗਾ ਅਤੇ ਉਹਨੂੰ ਹਰ ਪਾਸਿਓਂ ਦੁਰਵਿਵਹਾਰ ਅਤੇ ਜਲਾਲਤ ਦਾ ਸਾਹਮਣਾ ਕਰਨਾ ਪਊਗਾ। ਉਹਨੂੰ ਆਪਣੇ ਭਵਿੱਖ ਦੇ ਵਿੱਚ ਰਤਾ ਭਰ ਵਿਸ਼ਵਾਸ ਨਹੀਂ ਸੀ, ਸਗੋਂ ਬੁਰਾ ਹੀ ਲੱਗਦਾ ਸੀ ਸਭ ਕੁਛ। ਇਹੋ ਜਿਹੀ ਮਾਨਸਿਕ ਸਥਿਤੀ ਕਰਕੇ ਉਹਦਾ ਸਰੀਰ ਵੀ ਰੋਗੀ ਅਤੇ ਕਮਜ਼ੋਰ ਹੋ ਗਿਆ, ਜਦਕਿ ਉਹਦੇ ਅੰਦਰ ਜਿਹੜੇ ਕਿ ਦੋ ਬੱਚੇ ਪਲ ਰਹੇ ਸੀ ਅਤੇ ਉਹਨਾਂ ਲਈ ਮਾਂ ਦੀ ਖੁਰਾਕ ਅਤੇ ਤੰਦਰੁਸਤੀ ਬਹੁਤ ਜ਼ਰੂਰੀ ਸੀ। ਲੱਗਦਾ ਸੀ ਕਿ ਜਣੇਪੇ ਸਮੇਂ ਬਚ ਨਹੀਂ ਸਕੂਗੀ। ਇਸੇ ਕਰਕੇ ਚੌਧਰੀ ਸਾਹਿਬ ਉਸ ਲਈ ਡਾਕਟਰ ਸਲੀਮ ਵਰਗੇ ਕਾਬਲ ਡਾਕਟਰ ਦਾ ਪ੍ਰਬੰਧ ਕਰਦੇ ਨੇ ਅਤੇ ਉਹਦੇ ਅੰਦਰ ਖੂਨ ਦੀ ਬੇਹੱਦ ਕਮੀ ਅਤੇ ਸਰੀਰਕ ਕਮਜ਼ੋਰੀ ਦੇਖ ਕੇ ਡਾਕਟਰ ਸਲੀਮ ਸਮਝ ਲੈਂਦਾ ਕਿ ਇਹਦਾ ਕਾਰਨ ਉਹਦੇ ਅੰਦਰ ਗਮ ਦੀਆਂ ਜਿਹੜੀਆਂ ਕਿ ਘਟਾਵਾਂ ਉੱਠ ਰਹੀਆਂ ਨੇ, ਭਵਿੱਖ ਸੰਬੰਧੀ ਜਿਹੜੀ ਉਹਦੇ ਮਨ ਦੇ ਵਿੱਚ ਇੱਕ ਨਿਰਾਸ਼ਤਾ ਪੈਦਾ ਹੋ ਗਈ, ਨੈਗੇਟਿਵਿਟੀ।
ਵੀ ਉਹ ਆ, ਜਿਸ ਕਰਕੇ ਉਸ ਨੂੰ ਦੁਨੀਆ ਦੀ ਜ਼ਿੰਦਗੀ ਦੇ ਵਿੱਚ ਦਿਲਚਸਪੀ ਨਹੀਂ ਰਹੀ। ਇਸੇ ਕਰਕੇ ਉਹ ਕਹਿੰਦਾ ਕਿ ਬੱਚਿਆਂ ਨਾਲ ਇੱਧਰ ਉੱਧਰ ਸੈਰ ਕਰਿਆ ਕਰੇ, ਕੋਈ ਅਜਿਹਾ ਕੰਮ ਸ਼ੁਰੂ ਕਰੇ ਜਿਹਦੇ ਵਿੱਚ ਉਹਦਾ ਦਿਲ ਲੱਗੇ। ਅਤੇ ਸਲੀਮ ਆਪ ਵੀ ਉਹਦੇ ਬੱਚਿਆਂ ਨਾਲ ਖੇਡ ਕੇ ਉਹਨੂੰ ਆਪਣੇ ਬਚਪਨ ਦੀਆਂ ਸ਼ਰਾਰਤਾਂ ਬਾਰੇ ਸੁਣਾ ਕੇ ਉਹਦਾ ਹੌਸਲਾ ਵਧਾਉਂਦਾ ਅਤੇ ਮੁਹੱਬਤ ਭਰੇ ਬੋਲ ਬੋਲ ਕੇ ਉਹਨੂੰ ਖੁਸ਼ ਕਰਨ ਦੇ ਯਤਨ ਕਰਦਾ ਰਹਿੰਦਾ। ਅਗਲਾ ਹੈਡਿੰਗ ਆ ਸਲੀਮ ਦੀ ਮਾਨਸਿਕਤਾ ਉੱਤੇ ਛਾ ਜਾਣ ਵਾਲੀ ਅਤੇ ਉਸਦੀ ਮੁਹੱਬਤ ਦੀ ਪਾਤਰ। ਸਲੀਮ ਉੱਤੇ ਜ਼ਰੀਨਾ ਦੀ ਖੂਬਸੂਰਤੀ ਦਾ ਬਹੁਤ ਪ੍ਰਭਾਵ ਪਿਆ ਉੱਥੇ ਉਹਦੀ ਅਤੇ ਉਹਦੀ ਸ਼ਖਸੀਅਤ ਦੇ ਹੋਰ ਗੁਣਾਂ ਨੇ ਵੀ ਉਹਨੂੰ ਮੋਹਿਤ ਕੀਤਾ। ਉਹਨੂੰ ਪ੍ਰਤੀਤ ਹੁੰਦਾ ਕਿ ਜ਼ਰੀਨਾ ਇੱਕ ਮਸ਼ਰਕੀ ਪੂਰਬੀ ਤਹਿਜ਼ੀਬ ਦੇ ਮਾਹੌਲ ਦੇ ਵਿੱਚ ਆਪਣੇ ਮੁਲਕ ਦੀ ਮਿੱਟੀ ਦੇ ਵਿੱਚ ਪਲੀ ਹੋਈ ਅਨਮੋਲ ਮੋਤੀ ਹੈ ਅਤੇ ਉਹ ਆਪਣੇ ਖਾਵੰਦ ਨਾਲ, ਖਾਵੰਦ ਭਾਵ ਕਿ ਉਹਦੇ ਹਸਬੈਂਡ ਦੇ ਨਾਲ, ਠੀਕ ਹੈ, ਵੀ ਉਹਦਾ ਹਸਬੈਂਡ ਸੀ ਚੌਧਰੀ ਸਾਹਿਬ, ਵੀ ਉਹਦੇ ਨਾਲ ਵਫਾਦਾਰੀ, ਬੱਚਿਆਂ ਨਾਲ ਪਿਆਰ ਅਤੇ ਖਾਵੰਦ ਦੀ ਇੱਜ਼ਤ ਦਾ ਜਜ਼ਬਾ ਉਹਦੀ ਸ਼ਖਸੀਅਤ ਨੂੰ ਉਭਾਰਦੇ ਨੇ ਅਤੇ ਉਹਦੇ ਵਿੱਚ ਕਿੰਨਾ ਸ਼ਰਮੀਲਾ ਅੰਦਾਜ਼ ਸੀ। ਸਲੀਮ ਨੂੰ ਦੇਖਦੇ ਉਸਨੇ ਦੁਪੱਟੇ ਨਾਲ ਆਪਣਾ ਸਿਰ ਕੱਜ ਲਿਆ ਸੀ ਅਤੇ ਨਜ਼ਰਾਂ ਝੁਕਾ ਲਈਆਂ ਸੀ। ਇਸ ਤੋਂ ਇਲਾਵਾ ਜ਼ਰੀਨਾ ਜਿਹੜੇ ਕੱਪੜੇ ਪਾਉਂਦੀ ਸੀ, ਉਹਨੂੰ ਉਸ ਨੂੰ ਸੱਜ ਜਾਂਦੇ। ਸਲੀਮ ਹੁਣ ਤੱਕ ਉਹਨੂੰ ਕਿੰਨੇ ਰੰਗਾਂ ਦੇ ਵਿੱਚ ਵੇਖ ਚੁੱਕਿਆ ਸੀ। ਗਹਿਰੇ ਕਾਸ਼ਨੀ ਰੰਗ ਦਾ ਸਾਟਨ ਦਾ ਸੂਟ, ਚਿੱਟਾ ਸਫੇਦ ਰੇਸ਼ਮ ਦਾ ਸੂਟ, ਕੁੜਤਿਆਂ ਦੇ ਗਲੇ ਦੇ ਕਸੀਦਾਕਾਰੀ ਦਾ ਕੰਮ ਦਾ ਦੂਜਾ ਗੋਟੇ ਬੋਟੇ ਦਾ ਕੰਮ ਹੁੰਦਾ ਸੀ। ਬਾਹਾਂ ਇੱਕ ਪਾਸੇ ਕੱਚ ਦੀਆਂ ਵੰਗਾਂ, ਦੂਜੇ ਪਾਸੇ ਸੋਨੇ ਦੀਆਂ ਚੂੜੀਆਂ, ਅੱਗੇ ਕੜਾ, ਪੈਰਾਂ ਵਿੱਚ ਝਾਂਜਰਾਂ, ਉਹਦੇ ਨੱਕ ਵਿੱਚ ਪਈ ਸੋਨੇ ਦੀ ਤਿੱਲੀ ਹਰ ਹਰਕਤ ਦੇ ਨਾਲ ਲਿਸ਼ਕਾਰੇ ਮਾਰਦੀ। ਇਸ ਤਰ੍ਹਾਂ ਸਲੀਮ ਉਹਨੂੰ ਦਿਲੋਂ ਮੁਹੱਬਤ ਕਰਨ ਲੱਗ ਗਿਆ ਅਤੇ ਉਸ ਲਈ ਉਹ ਇੱਕ ਐਸੇ ਤਾਰੇ ਦੀ ਤਰ੍ਹਾਂ ਸੀ ਜਿਹੜਾ ਆਸਮਾਨ ਦੇ ਬਹੁਤ ਸਾਰੇ ਤਾਰਿਆਂ ਦੇ ਵਿੱਚ ਇੱਕ ਵੱਖਰਾ ਆਪਣੀ ਸ਼ਾਨ ਦੇ ਵਿੱਚ ਝਿਮ ਝਿਮ ਕਰਦਾ ਅਤੇ ਉਹਨੂੰ ਇੱਕ ਐਵਾਂ ਫੁੱਲ ਐਵੇਂ ਦਾ ਫੁੱਲ ਲੱਗਦਾ ਸੀ ਜ਼ਰੀਨਾ, ਜਿਸ ਦੀ ਖੁਸ਼ਬੂ ਉਹਦੀ ਰੂਹ ਦੇ ਅੰਦਰ ਤੱਕ ਅਸਰ ਕਰ ਰਹੀ ਸੀ ਅਤੇ ਉਹਨੂੰ ਦਿਲੋਂ ਮੁਹੱਬਤ ਕਰਨ ਲੱਗ ਗਿਆ, ਜਿਸ ਦਾ ਜ਼ਰੀਨਾ ਨੂੰ ਵੀ ਅਹਿਸਾਸ ਸੀ। ਬੇਸ਼ੱਕ ਉਹ ਚੁੱਪਚਾਪ ਉਹਨੂੰ ਮੁਹੱਬਤ ਦਾ ਸੰਕੇਤ ਦਿੰਦੀ ਸੀ, ਪਰ ਮੌਜੂਦ ਸਥਿਤੀਆਂ ਦੇ ਵਿੱਚ ਦੋਨੇ ਜਣੇ ਮਜਬੂਰ ਸੀ ਅਤੇ ਖੁੱਲ੍ਹ ਕੇ ਪਿਆਰ ਦਾ ਪ੍ਰਗਟਾਵਾ ਨਹੀਂ ਕਰਦੇ। ਉਹਦੀ ਖੂਬਸੂਰਤੀ ਅਤੇ ਪੂਰਬੀ ਸੱਭਿਆਚਾਰ ਵਿੱਚ ਢਲੀ ਉਸਦੀ ਸ਼ਖਸੀਅਤ ਸਲੀਮ 'ਤੇ ਆਪਣੇ ਦੇਸ਼ ਦੀਆਂ ਕੁੜੀਆਂ ਅਤੇ ਔਰਤਾਂ ਪ੍ਰਤੀ ਦ੍ਰਿਸ਼ਟੀਕੋਣ ਨੂੰ ਬਦਲ ਦਿੰਦੀਆਂ ਨੇ ਅਤੇ ਉਹਨੂੰ ਪਤਾ ਲੱਗ ਜਾਂਦਾ ਕਿ ਆਪਣੇ ਦੇਸ਼ ਦੀਆਂ ਕੁੜੀਆਂ ਪੱਛਮੀ ਦੇਸ਼ ਦੀਆਂ ਕੁੜੀਆਂ ਨਾਲੋਂ ਨਾ ਖੂਬਸੂਰਤੀ ਦੇ ਵਿੱਚ ਕਿਸੇ ਗੱਲੋਂ ਘੱਟ ਨੇ ਅਤੇ ਨਾ ਹੀ ਕਿਸੇ ਗੱਲ ਕਿਸੇ ਹੋਰ ਗੱਲ ਦੇ ਵਿੱਚ, ਸਗੋਂ ਉਹਨਾਂ ਪਤੀ ਪ੍ਰਤੀ ਵਫਾਦਾਰੀ, ਉਸਦੀ ਇੱਜ਼ਤ ਦਾ ਜਜ਼ਬਾ, ਸ਼ਰਮ, ਹਯਾ ਅਤੇ ਮਮਤਾ ਕਿਤੇ ਵਧੇਰੇ ਆ। ਹਾਂਜੀ, ਅੱਗੇ ਹੈ ਪਤੀ ਨਾਲ ਸੰਬੰਧ। ਉਹ ਇੱਕ ਵਫਾਦਾਰ, ਪਤੀ ਨੂੰ ਖੁਸ਼ ਰੱਖਣ ਅਤੇ ਸ਼ਰਮ ਹਯਾ ਰੱਖਣ ਵਾਲੀ ਪਰਦਾਦਾਰ ਔਰਤ ਸੀ ਅਤੇ ਉਹ ਪਤੀ ਨੂੰ ਦਿਲੋਂ ਪਿਆਰ ਨਹੀਂ ਸੀ ਕਰਦੀ, ਕਿਉਂਕਿ ਉਹਦੇ ਸੁਪਨਿਆਂ ਦਾ ਗੱਭਰੂ ਨਹੀਂ ਸੀ ਉਹ। ਅਤੇ ਉਹਦੀ ਉਮਰ ਸੀ ਪੰਜਾਹ ਸਾਲਾਂ ਦੀ ਅਤੇ ਜੋ ਪਹਿਲਾਂ ਹੀ ਦੋ ਵਾਰੀ ਵਿਆਹਿਆ ਅਤੇ ਤਿੰਨ ਕੁੜੀਆਂ ਦਾ ਬਾਪ ਸੀ। ਅਤੇ ਉਸਨੇ ਤਾਂ ਆਪਣੇ ਬਾਪ ਦੀ ਖੁਸ਼ੀ ਲਈ ਉਹਨੂੰ ਪਤੀ ਦੇ ਰੂਪ ਦੇ ਵਿੱਚ ਸਵੀਕਾਰ ਕਰ ਲਿਆ, ਜਦ ਕਿ ਉਹਦੇ ਘਰ ਆਉਂਦਿਆਂ ਹੀ ਉਸਦੇ ਸਾਰੇ ਸੁਪਨੇ ਚੂਰ-ਚੂਰ ਹੋ ਗਏ ਸੀ ਅਤੇ ਉਸਨੇ ਉੱਥੋਂ ਦੇ ਵਾਤਾਵਰਨ ਦੇ ਵਿੱਚ ਵਿਚਰਦਿਆਂ ਖੁਸ਼ੀਆਂ ਅਤੇ ਹਾਸਿਆਂ ਨੂੰ ਅਲਵਿਦਾ ਕਹਿ ਦਿੱਤਾ ਸੀ। ਅਤੇ ਉਹ ਪਤੀ ਦੀ ਖੁਸ਼ੀ ਲਈ ਇੱਕ ਪੁੱਤਰ ਪੈਦਾ ਕਰਨਾ ਚਾਹੁੰਦੀ ਸੀ ਅਤੇ ਰੱਬ ਤੋਂ ਇਹੀ ਉਹ ਮੰਗ ਕਰਦੀ ਸੀ। ਉਂਝ ਵੀ ਅਸੀਂ ਨਾਵਲ ਦੇ ਵਿੱਚ ਦੇਖਦੇ ਹਾਂ ਕਿ ਚੌਧਰੀ ਸਾਹਿਬ ਦੀ ਦਿਲਚਸਪੀ ਆਪਣੇ ਘਰ ਪਰਿਵਾਰ ਦੀ ਥਾਂ ਘਰੋਂ ਬਾਹਰ ਦੇ ਮੌਜ ਮੇਲੇ ਦੇ ਵਿੱਚ ਵਧੇਰੇ ਸੀ। ਅਜਿਹੇ ਮਰਦ ਨੂੰ ਕੋਈ ਵੀ ਔਰਤ ਦਿਲੋਂ ਪਿਆਰ ਨਹੀਂ ਸੀ ਕਰ ਸਕਦੀ। ਅਤੇ ਨਾਵਲ ਦੇ ਐਂਡ ਦੇ ਵਿੱਚ ਵੀ ਉਹਨੂੰ ਇਸ ਗੱਲ ਦੀ ਰਤਾ ਪਰਵਾਹ ਨਹੀਂ ਸੀ ਕਿ ਬੱਚੇ ਦੇ ਜਨਮ ਪਿੱਛੋਂ ਜ਼ਰੀਨਾ ਦੀ ਸਿਹਤ ਕਿਵੇਂ ਦੀ ਹੈ, ਕੀ ਹਾਲਤ ਆ। ਅਤੇ ਉਹ ਮਤਲਬ ਕਿ ਬਸ ਮੁੰਡੇ ਨੂੰ ਦੇ ਜਨਮ ਦੀ ਖੁਸ਼ੀ ਮਨਾ ਰਿਹਾ ਸੀ। ਅਤੇ ਉਹ ਅੰਦਰ ਆਉਂਦੇ ਹੀ ਸ਼ਰਾਬੀ ਹਾਲਤ ਵਿੱਚ ਇੱਕ ਧੱਕਾ ਡਾਕਟਰ ਸਲੀਮ ਨੂੰ ਅਤੇ ਦੂਜਾ ਨਰਸ ਨੂੰ ਮਾਰਦਾ। ਬੱਚੇ 'ਤੇ ਝੁੱਕ ਕੇ ਇਹ ਗੱਲ ਪੱਕੀ ਕਰਨੀ ਚਾਹੁੰਦਾ ਕਿ ਸੱਚਮੁੱਚ ਹੀ ਮੁੰਡਾ। ਤਾਂ ਨਾਵਲ ਦੀ ਕਹਾਣੀ ਖਤਮ ਹੋਣ ਮਗਰੋਂ ਸਾਡੇ ਮਨ ਉੱਤੇ ਇਹ ਪ੍ਰਭਾਵ ਪੈਂਦਾ ਕਿ ਜ਼ਰੀਨਾ ਚੌਧਰੀ ਸਾਹਿਬ ਨੂੰ ਦਿਲੋਂ ਪਿਆਰ ਨਹੀਂ ਸੀ ਕਰਦੀ, ਸਗੋਂ ਉਹਦੇ ਮਨ ਉੱਤੇ ਡਾਕਟਰ ਸਲੀਮ ਛਾਇਆ ਰਹੇਗਾ, ਜੋ ਮੁੜ ਕੇ ਉਹਨੂੰ ਕਦੇ ਨਹੀਂ ਮਿਲੂਗਾ। ਹੁਣ ਆਪਾਂ ਕਰਦੇ ਹਾਂ ਜਿਹੜੇ ਕਿ ਕਰੈਕਟਰ ਸਲੀਮ ਦਾ, ਡਾਕਟਰ ਸਲੀਮ। ਹਾਂਜੀ, ਪਹਿਲਾਂ ਜਾਣ ਪਛਾਣ ਦੇ ਵਿੱਚ ਡਾਕਟਰ ਸਲੀਮ ਬਲਦੇ ਨਾਵਲ ਬਲਦੇ ਦੀਵੇ ਨਾਵਲ ਦਾ ਜਿਹੜੇ ਕਿ ਨਾਇਕ ਹੈ। ਉਹਨੂੰ ਨਾਇਕ ਦਾ ਦਰਜਾ ਦੇਣ ਵਾਲੀਆਂ ਗੱਲਾਂ ਦੇ ਵਿੱਚੋਂ ਸਭ ਤੋਂ ਪਹਿਲੀ ਗੱਲ ਹੈ ਕਿ ਉਸਦਾ ਨਾਵਲ ਦੇ ਸਾਰੇ ਮਰਦ ਪਾਤਰਾਂ ਦੇ ਵਿੱਚ ਇੱਕ ਸਿਰਕੱਢ ਪਾਤਰ ਹੋਣਾ। ਨਾਵਲ ਦਾ ਪਾਤਰ ਚੌਧਰੀ ਸਾਹਿਬ ਖਲਨਾਇਕ ਤਾਂ ਨਹੀਂ, ਪਰ ਉਹ ਇੱਕ ਘ੍ਰਿਣਾਯੋਗ ਪਾਤਰ ਆ। ਘ੍ਰਿਣਾਯੋਗ ਪਾਤਰ ਕੌਣ ਆ? ਚੌਧਰੀ ਸਾਹਿਬ। ਅਤੇ ਮੁਨਸ਼ੀ ਜੀ ਅਤੇ ਮਿਰਾਜ਼ ਮਿਰਾਜ਼ਦੀਨ ਚੌਧਰੀ ਸਾਹਿਬ ਦੇ ਨੌਕਰ ਨੇ, ਮੁਨਸ਼ੀ ਅਤੇ ਮਿਰਾਜ਼ਦੀਨ। ਅਤੇ ਮੁਨਸ਼ੀ ਤਾਂ ਹੈ ਹੀ ਇੱਕ ਤਰ੍ਹਾਂ ਨਾਲ ਉਹਦਾ ਪ੍ਰਾਈਵੇਟ ਸੈਕਟਰੀ ਅਤੇ ਉਹਦੇ ਕਹੇ ਤੇ ਹੁਕਮ ਅਨੁਸਾਰ ਹੀ ਨਾਵਲ ਦੇ ਵਿੱਚ ਆਪਣਾ ਰੋਲ ਅਦਾ ਕਰਦਾ। ਮਿਰਾਜ਼ਦੀਨ ਦੀ ਅਤੇ ਕਿੱਕਰਾਂ ਵਾਲੇ ਬਾਬੇ ਦੀ ਸ਼ਖਸੀਅਤ ਵੀ ਡਾਕਟਰ ਸਲੀਮ ਨੂੰ ਪ੍ਰਭਾਵਿਤ ਕਰਦੀ ਹੈ, ਪਰ ਉਹਨਾਂ ਦਾ ਨਾਵਲ ਦੇ ਕਥਾਨਕ ਵਿੱਚ ਰੋਲ ਬਹੁਤ ਘੱਟ ਆ। ਇਸ ਤੋਂ ਇਲਾਵਾ ਉਹ ਨਾਵਲ ਦੀ ਨਾਇਕਾ ਜ਼ਰੀਨਾ ਨੂੰ ਪਿਆਰ ਕਰਦਾ ਅਤੇ ਉਸ ਲਈ ਸਭ ਕੁਛ ਕਰਨ ਲਈ ਤਿਆਰ ਹੈ, ਪਰ ਇਸ ਮਾਮਲੇ ਦੇ ਵਿੱਚ ਉਹ ਬੇਵੱਸ ਆ। ਇਸੇ ਤਰ੍ਹਾਂ ਜ਼ਰੀਨਾ ਲਈ ਉਹਦੇ ਸੁਪਨਿਆਂ ਦੇ ਗੱਭਰੂ ਪਤੀ ਗੱਭਰੂ ਪਤੀ ਵਰਗਾ ਉਹ, ਪਰ ਉਹ ਵੀ ਬੇਵੱਸ ਅਤੇ ਮਜਬੂਰ ਆ। ਇਸ ਤੋਂ ਇਲਾਵਾ ਡਾਕਟਰ ਸਲੀਮ ਆਪਣੇ ਜ਼ਿੰਮੇ ਲੱਗੇ ਜ਼ਰੀਨਾ ਦੇ ਜਣੇਪੇ ਦੀ ਕੰਮ ਦੀ ਜ਼ਿੰਮੇਵਾਰੀ ਨੂੰ ਸਫਲਤਾ ਨਾਲ ਨਿਭਾ ਕੇ ਉਹਦੇ ਜੀਵਨ ਦੇ ਵਿੱਚ ਇੱਕ ਨਵਾਂ ਪਲਟਾ ਲਿਆਉਂਦਾ ਅਤੇ ਫਿਰ ਉਸਨੂੰ ਫਿਰ ਉਸਦੀ ਪੂਰਬੀ ਸੱਭਿਆਚਾਰ ਵਿੱਚ ਢਲੀ ਸ਼ਖਸੀਅਤ ਅਤੇ ਉਸਦੇ ਪਿੰਡ ਦੇ ਲੋਕਾਂ ਤੋਂ ਪ੍ਰਭਾਵਿਤ ਹੋ ਕੇ ਉਹ ਪਾਕਿਸਤਾਨ ਦੇ ਵਿੱਚ ਹੀ ਰਹਿਣ ਦਾ ਫੈਸਲਾ ਲੈਂਦਾ। ਅਤੇ ਕਰਾਚੀ ਦੇ ਕੋਲ ਸ਼ਾਹਿਦ, ਜਿਹੜਾ ਉਹਦਾ ਦੋਸਤ ਸੀ, ਉਹਦੇ ਦੁਆਰਾ ਖੋਲ੍ਹੇ ਹੋਸਪਿਟਲ ਦੇ ਵਿੱਚ ਜ਼ਰੀਨਾ ਅਤੇ ਸਲਮਾ, ਜ਼ਰੀਨਾ, ਨਜ਼ਮਾ ਅਤੇ ਸਲਮਾ, ਜ਼ਰੀਨਾ, ਨਜ਼ਮਾ ਅਤੇ ਸਲਮਾ, ਜਿਹੇ ਕੁੜੀਆਂ ਦੇ ਭਵਿੱਖ ਸਵਾਰਨ ਅਤੇ ਨਵੇਂ ਦੀਵੇ ਬਾਲਣ ਲਈ ਚਲਾ ਜਾਂਦਾ। ਇਸ ਤਰ੍ਹਾਂ ਉਸਦਾ ਜੀਵਨ ਹੋਰਨਾਂ ਨੂੰ ਵੀ ਪ੍ਰੇਰਿਤ ਕਰਨ ਵਾਲਾ ਇੱਕ ਮਾਡਲ ਬਣ ਜਾਂਦਾ। ਇਸੇ ਕਰਕੇ ਉਹ ਨਾਵਲ ਦਾ ਜਿਹੜੇ ਕਿ ਨਾਇਕ ਆ, ਅਤੇ ਉਹ ਆਪਣੇ ਮੁੱਢਲੇ ਜੀਵਨ ਦੇ ਵਿੱਚ ਪਾਕਿਸਤਾਨ ਦੇ ਸ਼ਹਿਰ ਹਾਫਿਜ਼ਾਬਾਦ ਦੇ ਨੇੜੇ ਇੱਕ ਚੱਕ ਦੇ ਵਿੱਚ ਆਪਣੀ ਮਾਂ ਨਾਲ ਰਹਿੰਦਾ ਸੀ ਅਤੇ ਉਹਦਾ ਬਾਪ ਮਰ ਚੁੱਕਾ ਸੀ। ਅਤੇ ਸਲੀਮ ਉਦੋਂ ਡਾਕਟਰੀ ਦੇ ਵਿੱਚ ਕਿਸੇ ਸ਼ਹਿਰ ਦੇ ਵਿੱਚ ਪੜ੍ਹਦਾ ਸੀ ਅਤੇ ਕਦੇ ਕਦੇ ਘਰ ਆਉਂਦਾ ਸੀ, ਅਤੇ ਉਹਦੀ ਮਾਂ ਕੋਲ ਉਹਦੇ ਸਵਰਗਵਾਸੀ ਭਰਾ ਅਮੀਨ ਦੀ ਨਿਸ਼ਾਨੀ ਸਦੀਕਾ ਸਦੀਕਾ ਨਾਂ ਦੀ ਇੱਕ ਕੁੜੀ ਰਹਿੰਦੀ ਸੀ, ਜਿਸ ਨੂੰ ਮਰਦੇ ਸਮੇਂ ਉਹਦੇ ਬਾਪ ਨੇ ਜਿਹੜੇ ਕਿ ਉਹਦੀ ਮਦਰ ਨੂੰ ਸੌਂਪੀ ਸੀ ਉਹ, ਅਤੇ ਉਸਨੇ ਉਹਨੂੰ ਛੋਟੀ ਹੁੰਦਿਆਂ ਨੂੰ ਪਾਲਿਆ ਸੀ ਉਹਦੀ ਮਦਰ ਨੇ। ਅਤੇ ਉਹ ਜਿੱਥੇ ਇਹ ਚਾਹੁੰਦੀ ਸੀ ਕਿ ਕਿ ਸਲੀਮ ਡਾਕਟਰ ਬਣ ਕੇ ਹਾਫਿਜ਼ਾਬਾਦ ਵਿੱਚ ਹੀ ਆਪਣੇ ਮਾਮੇ ਨਾਲ ਪ੍ਰੈਕਟਿਸ ਕਰੇ, ਉੱਥੇ ਉਹ ਇਹ ਵੀ ਚਾਹੁੰਦੀ ਸੀ ਕਿ ਸਲੀਮ ਸਦੀਕਾ ਨਾਲ ਵਿਆਹ ਕਰ ਲਵੇ। ਪਰ ਸਲੀਮ ਦੇ ਸਿਰ ਉੱਤੇ ਬਲਾਇਤ ਜਾਣ 'ਤੇ ਉੱਥੇ ਸਪੈਸ਼ਲਿਸਟ ਬਣ ਕੇ ਉੱਥੋਂ ਦੀ ਕਿਸੇ ਗੋਰੀ ਨਾਲ ਵਿਆਹ ਕਰਵਾਉਣ ਅਤੇ ਉੱਥੇ ਹੀ ਰਹਿਣ ਦਾ ਜਿਹੜੇ ਭੂਤ ਸਵਾਰ ਹੋਇਆ ਸੀ, ਜਿਸ ਕਰਕੇ ਉਹਨੇ ਮਾਂ ਦੀਆਂ ਕੋਈ ਜਿਹੜੇ ਤਜਵੀਜ਼ਾਂ ਸੀ, ਠੀਕ ਹੈ, ਮਾਂ ਦੀਆਂ ਜਿਹੜੇ ਇੱਛਾਵਾਂ ਸੀ, ਉਹਨੂੰ ਠੁਕਰਾ ਤਾ ਅਤੇ ਆਪਣੀ ਮਾਂ ਨੂੰ ਬਹੁਤ ਦੁੱਖ ਹੋਇਆ ਸੀ ਉਹਦੀ ਮਾਂ ਨੂੰ। ਸਲੀਮ ਪਰਦੇਸ ਦੇ ਵਿੱਚ ਜਾ ਕੇ ਸਪੈਸ਼ਲਿਸਟ ਸਰਜਨ ਬਣ ਗਿਆ ਅਤੇ ਉਹਦੀ ਮੇਰੀ ਅਤੇ ਮਾਰਗਰੇਟ ਅਤੇ ਜੋਜ਼ਫਿਨ ਤੋਂ ਇਲਾਵਾ ਬਹੁਤ ਸਾਰੀਆਂ ਕੁੜੀਆਂ ਨਾਲ ਪਿਆਰ ਸੰਬੰਧ ਬਣੇ, ਪਰ ਉਹਨਾਂ ਉਹਨਾਂ ਨੂੰ ਉਹਨੂੰ ਉਹਨਾਂ ਦੇ ਵਿੱਚ ਵਫਾਦਾਰੀ ਅਤੇ ਸ਼ਰਮ ਹਯਾ ਨਾ ਦਿਸੀ, ਜਿਸ ਕਰਕੇ ਉਸਦਾ ਉਹਨਾਂ ਦੇ ਵਿੱਚੋਂ ਕਿਸੇ ਨਾਲ ਵਿਆਹ ਕਰਨ ਦਾ ਮਨਸ਼ਾ ਜਿਹੜੀ ਕਿ ਪੂਰੀ ਨਾ ਹੋ ਸਕੀ। ਅਤੇ ਇਸ ਸਥਿਤੀ ਦੇ ਵਿੱਚ ਉਹਨੂੰ ਕਿਸੇ ਨਾਲ ਆਪਣੀ ਮਾਂ ਦੀਆਂ ਇੱਛਾਵਾਂ ਅਤੇ ਨਸੀਹਤਾਂ ਯਾਦ ਆਉਣ ਲੱਗੀਆਂ ਅਤੇ ਉਹ ਅਮਰੀਕਾ ਤੋਂ ਜਿਹੜੇ ਕਿ ਪਾਕਿਸਤਾਨ ਵਾਪਸ ਆ ਕੇ ਨੌਕਰੀ ਲੱਭਣ ਲੱਗ ਜਾਂਦਾ। ਪਰ ਉਹਨੇ ਆਪਣੇ ਅਮਰੀਕਾ ਦੇ ਹੋਸਪਿਟਲ ਦੀ ਨੌਕਰੀ ਤੋਂ ਅਸਤੀਫਾ ਨਹੀਂ ਸੀ ਦਿੱਤਾ ਹਜੇ ਵੀ। ਕਰਾਚੀ ਦੇ ਹਸਪਤਾਲ ਦੇ ਵਿੱਚ ਕੰਮ ਕਰਦੇ ਉਹਦਾ ਦੋਸਤ ਡਾਕਟਰ ਸ਼ਾਹਿਦ ਨੇ ਉਹਨੂੰ ਇੱਕ ਇਸ਼ਤਿਹਾਰ ਦੇ ਆਧਾਰ 'ਤੇ ਮਰੀਦਪੁਰ ਪਿੰਡ ਭੇਜਤਾ, ਜਿੱਥੇ ਉਹਨੂੰ ਚੌਧਰੀ ਸਾਹਿਬ ਦੀ ਜਿਹੜੀ ਥਰਡ ਵਾਈਫ ਜ਼ਰੀਨਾ ਮਿਲਦੀ ਆ। ਉਹਦਾ ਮਤਲਬ ਕਿ ਜਿਹੜੇ ਕਿ ਉਹ ਗਰਭਵਤੀ ਸੀ ਅਤੇ ਉਹਦੀ ਦੇਖਭਾਲ ਦੇ ਲਈ ਉਹਨੂੰ ਇਹ ਕੰਮ ਸੌਂਪਿਆ ਗਿਆ ਸੀ। ਅਤੇ ਇਸੇ ਦੌਰਾਨ ਉਹ ਜ਼ਰੀਨਾ ਦੀ ਖੂਬਸੂਰਤੀ ਅਤੇ ਉਹਦੀ ਪੂਰਬੀ ਸੱਭਿਆਚਾਰ ਦੇ ਵਿੱਚ ਪਲੀ ਸ਼ਖਸੀਅਤ, ਸ਼ਰਮ ਹਯਾ, ਪਤੀ ਪ੍ਰਤੀ ਵਫਾਦਾਰੀ, ਕੁਰਬਾਨੀ ਦੀ ਭਾਵਨਾ, ਮਮਤਾ ਭਰੇ ਦਿਲ ਦਾ ਇੰਨਾ ਜ਼ਿਆਦਾ ਪ੍ਰਭਾਵ ਪੈਂਦਾ ਕਿ ਉਹਨੂੰ ਉਹ ਦਿਲੋਂ ਮੁਹੱਬਤ ਕਰਨ ਲੱਗ ਜਾਂਦਾ। ਬੇਸ਼ੱਕ ਦੋਹਾਂ ਵੱਲੋਂ ਇੱਕ ਦੂਜੇ ਨੂੰ ਮੁਹੱਬਤ ਦੇ ਸੰਕੇਤ ਮਿਲ ਚੁੱਕੇ ਨੇ, ਪਰ ਦੋਵੇਂ ਮਜਬੂਰ ਅਤੇ ਬੇਬੱਸ ਨੇ। ਅਤੇ ਇਹਦੇ ਨਾਲ ਹੀ ਡਾਕਟਰ ਸਲੀਮ ਉੱਤੇ ਪਿੰਡ ਦੇ ਜੀਵਨ ਦੇ ਲੋਕਾਂ ਦੀ ਮਿੱਟੀ ਅਤੇ ਮੋਹ ਨਾਲ ਭਰਪੂਰ ਨੇਕ ਅਤੇ ਰੂਹਾਨੀ ਜੀਵਨ ਦਾ ਬਹੁਤ ਡੂੰਘਾ ਪ੍ਰਭਾਵ ਪੈਂਦਾ, ਜਿਸ ਕਰਕੇ ਉਹ ਜ਼ਰੀਨਾ ਦੇ ਜਣੇਪੇ ਦੇ ਪਿੱਛੋਂ ਡਾਕਟਰ ਸ਼ਾਹਿਦ ਦੇ ਕਲੀਨਿਕ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕਰਨ ਅਤੇ ਇਸਤਰੀਆਂ ਦਾ ਭਵਿੱਖ ਸਵਾਰਨ ਦੇ ਰਾਹ 'ਤੇ ਤੁਰ ਜਾਂਦਾ।
ਅੱਗੇ ਉਹਦੀ ਸ਼ਖਸੀਅਤ ਦੇ ਹੈਗੇ ਨੇ ਜਿਹੜੇ ਕਿ ਪੁਆਇੰਟ, ਸਰੀਰਕ ਰੂਪ ਰੇਖਾ ਅਤੇ ਪਹਿਰਾਵਾ। ਸਲੀਮ ਦਰਮਿਆਨੇ ਕੱਦ ਦਾ ਗੋਰਾ ਚਿੱਟਾ ਨੌਜਵਾਨ ਸੀ ਅਤੇ ਉਹਦੀ ਦਾੜ੍ਹੀ ਮੁੱਛਾਂ ਸਾਫ਼, ਨੱਕ ਜ਼ਰਾ ਬੈਠੀ ਹੋਈ, ਨਕਸ਼ਾ ਚੰਗੇ ਭਲੇ ਸਨ ਅਤੇ ਗੱਡੀ ਦੇ ਵਿੱਚ ਸਫ਼ਰ ਸਮੇਂ ਉਹਨੇ ਗੂੜ੍ਹੇ ਨੀਲੇ ਰੰਗ ਵਾਲਾ ਕੋਟ ਪਤਲੂਨ ਪਾਇਆ ਹੋਇਆ ਸੀ ਅਤੇ ਉਹਦੇ ਫੁੱਲਾਂ ਵਾਲੇ ਰੰਗ ਦਾ ਟਾਈ ਨਾਲ ਸੋਨੇ ਦਾ ਪਿੰਨ ਲੱਗਿਆ ਹੋਇਆ ਸੀ ਅਤੇ ਕੋਟ ਦੇ ਉਹਦੇ ਉਤਲੇ ਬੋਝੇ ਦੇ ਵਿੱਚ ਉਹਦਾ ਰੰਗ ਦਾ ਉਸੇ ਰੰਗ ਦਾ ਰੁਮਾਲ ਸੀ ਅਤੇ ਰੰਗ ਗੋਰਾ ਹੋਣ ਕਰਕੇ ਉਸਨੂੰ ਸਾਰੇ ਰੰਗ ਸੱਜ ਜਾਂਦੇ ਸੀ। ਉਂਝ ਵੀ ਸੋਹਣੀ ਸ਼ਕਲ ਵਾਲਾ ਨੌਜਵਾਨ ਸੀ ਉਹ। ਇੱਕ ਸਪੈਸ਼ਲਿਸਟ ਸਰਜਨ ਡਾਕਟਰ ਸਲੀਮ ਵਲਾਇਤ ਦੇ ਵਿੱਚ ਜਾ ਕੇ ਡਾਕਟਰੀ ਦੀ ਉੱਚੀ ਪੜ੍ਹਾਈ ਕਰਕੇ ਇੱਕ ਸਪੈਸ਼ਲਿਸਟ ਡਾਕਟਰ ਬਣ ਗਿਆ ਸੀ। ਇਸੇ ਕਰਕੇ ਡਾਕਟਰ ਸ਼ਾਹਿਦ ਨੇ ਇਸ਼ਤਿਹਾਰ ਦੇ ਵਿੱਚ ਦਿੱਤੀ ਗਈ ਮੰਗ ਦੇ ਅਨੁਸਾਰ ਉਹਨੂੰ ਮਰੀਦਪੁਰ ਦੇ ਵਿੱਚ ਭੇਜਿਆ ਸੀ, ਜਿੱਥੇ ਉਹਨੂੰ ਜਾ ਕੇ ਪਤਾ ਲੱਗਦਾ ਕਿ ਚੌਧਰੀ ਸਾਹਿਬ ਦੀ ਤੀਜੀ ਪਤਨੀ ਜ਼ਰੀਨਾ ਗਰਭਵਤੀ ਹੈ, ਜੋ ਕਿ ਬਹੁਤ ਕਮਜ਼ੋਰ ਹੈ ਅਤੇ ਉਹਦੀ ਦੇਖਭਾਲ ਕਰਨੀ ਹੈ ਅਤੇ ਜਣੇਪਾ ਕਰਵਾਉਣਾ। ਅਤੇ ਇੱਕ ਸਪੈਸ਼ਲਿਸਟ ਸਰਜਨ ਹੋਣ ਕਰਕੇ ਡਾਕਟਰ ਸ਼ਾਹਿਦ ਉਹਨੂੰ ਲਿਖਦਾ ਕਿ ਜੇਕਰ ਉਹ ਉਸਦੇ ਨਾਲ ਉਸ ਦੁਆਰਾ ਕਰਾਚੀ ਦੇ ਨੇੜੇ ਪਿੰਡ ਖੋਲ੍ਹੇ ਕਲੀਨਿਕ ਦੇ ਵਿੱਚ ਕੰਮ ਕਰੇਗਾ ਤਾਂ ਉਹਦਾ ਪਿੰਡਾਂ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ। ਠੀਕ ਹੈ, ਫਿਰ ਉਹ ਐਂਡ ਦੇ ਵਿੱਚ ਇੱਥੇ ਹੀ ਰਹਿਣ ਦਾ ਫੈਸਲਾ ਕਰਦਾ ਡਾਕਟਰ ਸ਼ਾਹਿਦ ਦੇ ਕਲੀਨਿਕ ਦੇ ਵਿੱਚ। ਅੱਗੇ ਹੈ ਮਨੋਵਿਗਿਆਨਿਕ ਪਹੁੰਚ ਅਪਣਾਉਣ ਵਾਲਾ। ਡਾਕਟਰ ਸਲੀਮ ਇੱਕ ਸਪੈਸ਼ਲਿਸਟ ਹੋਣ ਕਰਕੇ ਜ਼ਰੀਨਾ ਦੀ ਸਿਹਤ ਦੀ ਹਾਲਤ ਦੇਖ ਕੇ ਉਹਦੇ ਮੁਆਇਨੇ ਅਤੇ ਇਲਾਜ ਪ੍ਰਤੀ ਮਨੋਵਿਗਿਆਨਿਕ ਪਹੁੰਚ ਧਾਰਨ ਕਰਦਾ ਅਤੇ ਉਹ ਜ਼ਰੀਨਾ ਦੀ ਘਬਰਾਹਟ ਦੇਖ ਕੇ ਫੈਸਲਾ ਕਰਦਾ ਕਿ ਉਹ ਪਹਿਲੇ ਦਿਨ ਹੀ ਉਹਨੂੰ ਬਹੁਤ ਸਵਾਲ ਨਹੀਂ ਕਰੂਗਾ। ਫਿਰ ਉਹ ਉਸਦੇ ਮੂੰਹ ਤੋਂ ਉਹਦੇ ਅੰਦਰ ਗਮ ਦੀਆਂ ਘਟਾਵਾਂ ਚੜ੍ਹੀਆਂ ਹੋਈਆਂ ਹੋਣ ਦਾ ਅੰਦਾਜ਼ਾ ਲਾਉਂਦਾ ਅਤੇ ਇਹ ਸਮਝਦਾ ਹੋਇਆ ਕਿ ਆਪਣੇ ਭਵਿੱਖ ਦੇ ਵਿੱਚ ਕੋਈ ਉਹਨੇ ਉਮੀਦ ਨਹੀਂ ਰੱਖੀ ਹੋਈ ਅਤੇ ਇਸ ਕਰਕੇ ਦੁਨੀਆ ਦੀ ਜ਼ਿੰਦਗੀ ਦੇ ਵਿੱਚ ਉਹਦੀ ਕੋਈ ਦਿਲਚਸਪੀ ਨਹੀਂ ਰਹੀ ਅਤੇ ਉਹ ਉਸਨੂੰ ਆਪਣੇ ਬੱਚਿਆਂ ਨਾਲ ਇੱਧਰ ਉੱਧਰ ਸੈਰ ਕਰਨ ਅਤੇ ਕੋਈ ਅਜਿਹਾ ਕੰਮ ਸ਼ੁਰੂ ਕਰਨ ਲਈ ਕਹਿੰਦਾ ਜਿਹਦੇ ਨਾਲ ਉਹਦਾ ਦਿਲ ਲੱਗ ਜੇ ਅਤੇ ਇਸ ਸੰਬੰਧੀ ਉਹ ਚੌਧਰੀ ਸਾਹਿਬ ਤੋਂ ਵੀ ਆਗਿਆ ਲੈਂਦਾ। ਫਿਰ ਜਦੋਂ ਜ਼ਰੀਨਾ ਉਹਦੇ ਮੂੰਹੋਂ ਆਪਣੇ ਜਿਹੜੇ ਕਿ ਬੱਚਿਆਂ ਦੇ ਹੋਣ ਬਾਰੇ ਜਿਹੜੀ ਕਿ ਜ਼ਰੀਨਾ ਸੁਣਦੀ ਹੈ ਗੱਲ, ਤਾਂ ਉਹ ਸਦਮੇ ਦੇ ਵਿੱਚ ਆ ਕੇ ਫਿਕਰਮੰਦ ਹੋ ਜਾਂਦੀ ਹੈ ਤਾਂ ਉਹਦੇ ਮਨ ਉੱਤੇ ਬੋਝ ਘਟਾਉਣ ਦੇ ਲਈ ਉਹ ਉਹਦੀਆਂ ਧੀਆਂ ਨੂੰ ਉਹਦੇ ਕੋਲ ਬੁਲਾਉਂਦਾ ਅਤੇ ਉਹਨੂੰ ਲੁਕਣ ਮੀਚੀ ਖੇਡਣੀ ਸਿਖਾਉਂਦਾ ਬੱਚੀਆਂ ਨੂੰ, ਅਤੇ ਜਿਹਦੇ ਨਾਲ ਜ਼ਰੀਨਾ ਖੁਸ਼ ਹੋ ਜਾਂਦੀ ਹੈ। ਇਸ ਤਰ੍ਹਾਂ ਉਹਦੇ ਮਨ ਉੱਤੇ ਫਿਕਰ ਵਾਲੀ ਜਿਹੜੀ ਖਬਰ ਦਾ ਅਸਰ ਘੱਟ ਜਾਂਦਾ। ਤਾਂ ਇਸੇ ਤਰ੍ਹਾਂ ਜਦੋਂ ਕਦੇ ਉਹ ਜ਼ਰੀਨਾ ਨੂੰ ਪਰੇਸ਼ਾਨ ਅਤੇ ਫਿਕਰਮੰਦ ਹੋਈ ਦੇਖਦਾ ਤਾਂ ਉਹਦੇ ਹੱਥ ਦੋਵੇਂ ਹੱਥਾਂ ਨੂੰ ਆਪਣੇ ਹੱਥ ਦੇ ਵਿੱਚ ਫੜ ਕੇ ਉਹਦੇ ਬਾਲ ਦੇ ਵਿੱਚ ਵਾਲਾਂ ਦੇ ਵਿੱਚ ਹੱਥ ਫੇਰ ਕੇ ਜਾਂ ਉਸ ਲਈ ਹਰ ਯਤਨ ਕਰਨ ਅਤੇ ਪਿਆਰ ਦੀਆਂ ਗੱਲਾਂ ਕਰਕੇ ਉਹਨੂੰ ਆਪਣੇ ਬਚਪਨ ਦੀਆਂ ਸ਼ਰਾਰਤਾਂ ਬਾਰੇ ਸੁਣਾ ਕੇ ਉਹਨੂੰ ਹਸਾਉਣ, ਖੁਸ਼ ਕਰਨ, ਤਸੱਲੀ ਦੇਣ ਅਤੇ ਉਹਦਾ ਗਮ ਘਟਾਉਣ ਦਾ ਯਤਨ ਕਰਦਾ। ਇਸ ਤਰ੍ਹਾਂ ਮਨੋਵਿਗਿਆਨਿਕ ਪਹੁੰਚ ਨਾਲ ਇੱਕ ਅਜਿਹੇ ਪਿੰਡ ਦੇ ਵਿੱਚ ਜੱਚਾ ਦਾ ਜਿਹੜੀ ਕਿ ਪੇਟ ਚੀਰ ਕੇ ਬੱਚੇ ਦਾ ਪੈਦਾ ਕਰਨ ਦੇ ਵਿੱਚ ਵੀ ਉਹ ਕਾਮਯਾਬ ਹੁੰਦਾ।
ਅੱਗੇ ਹੈ ਜੀਵਨ ਦੇ ਵਿੱਚ ਨਵਾਂ ਪਲਟਾ ਮਹਿਸੂਸ ਕਰਨ ਵਾਲਾ। ਡਾਕਟਰ ਸਲੀਮ ਜਦੋਂ ਮੈਡੀਕਲ ਦੇ ਵਿੱਚ ਪੜ੍ਹਦਾ ਸੀ ਤਾਂ ਉੱਥੇ ਦੀਆਂ ਕੁੜੀਆਂ ਅਤੇ ਪੇਂਡੂ ਲੋਕਾਂ ਨੂੰ ਬਹੁਤ ਨਫ਼ਰਤ ਕਰਦਾ ਸੀ, ਠੀਕ ਹੈ। ਅਤੇ ਉਹਨੇ ਆਪਣੀ ਮਾਂ ਦੀ ਹਾਫਜ਼ਾਬਾਦ ਵਿੱਚ ਪ੍ਰੈਕਟਿਸ ਕਰਨ ਅਤੇ ਉਹਦੇ ਆਪਣੇ ਹੱਥਾਂ ਦੇ ਵਿੱਚ ਪਲੀ ਸਦੀਕਾ ਨਾਲ ਵਿਆਹ ਕਰਵਾਉਣ ਦੀ ਤਜਵੀਜ਼ ਨੂੰ ਵੀ ਰੱਦ ਕਰਤਾ ਸੀ ਅਤੇ ਉਹਨੂੰ ਰੋਂਦਿਆਂ ਛੱਡ ਕੇ ਵਲਾਇਤ ਚਲਾ ਗਿਆ ਸੀ। ਪਰ ਜਦੋਂ ਉਸਨੇ ਉੱਥੋਂ ਦੀਆਂ ਪੱਛਮੀ ਸੱਭਿਆਚਾਰ ਵਿੱਚ ਪਲੀਆਂ ਕੁੜੀਆਂ ਦੇ ਰੰਗ ਢੰਗ ਦੇਖਦਾ ਤਾਂ ਉਹ ਆਪਣੇ ਦੇਸ਼ ਦੇ ਵੱਲ ਮੂੰਹ ਮੋੜ ਲੈਂਦਾ। ਅਤੇ ਇੱਥੇ ਆ ਕੇ ਜਦੋਂ ਜ਼ਰੀਨਾ ਨਾਲ ਵਾਹ ਪਿਆ ਤਾਂ ਉਹ ਉਸਦੀ ਖੂਬਸੂਰਤੀ, ਸ਼ਰਮ ਹਯਾ, ਪਤੀ ਲਈ ਵਫਾਦਾਰੀ, ਉਹਦੀ ਇੱਛਾ ਲਈ ਜਾਨ ਦੀ ਬਾਜੀ ਲਾਉਣ ਦੀ ਭਾਵਨਾ ਅਤੇ ਧੀਆਂ ਪ੍ਰਤੀ ਮਮਤਾ ਨੂੰ ਦੇਖਦਾ ਤਾਂ ਉਹਦੇ ਮਨ ਉੱਤੇ ਇੰਨਾ ਡੂੰਘਾ ਅਸਰ ਹੁੰਦਾ ਕਿ ਉਸਦੀ ਮੁਹੱ ਉਹਨਾਂ ਨਾਲ ਉਹਨੂੰ ਮੁਹੱਬਤ ਹੋ ਜਾਂਦੀ ਹੈ ਅਤੇ ਉਹ ਹਰ ਵੇਲੇ ਚਾਹੁੰਦਾ ਕਿ ਕਿਤੇ ਉਹ ਉਹਦੀ ਜ਼ਿੰਦਗੀ ਦੀ ਸਾਥਣ ਹੁੰਦੀ। ਇਸੇ ਤਰ੍ਹਾਂ ਆਪਣੇ ਦੇਸ਼ ਦੀ ਪਿੰਡ ਦੀ ਇੱਕ ਕੁੜੀ ਨੇ ਉਸਦੇ ਮਨ ਉੱਤੇ ਇੰਨਾ ਗਲਬਾ ਪਾਇਆ ਸੀ, ਅਸਰ ਪਾਇਆ ਸੀ ਕਿ ਇੰਨਾ ਤਾਂ ਲੰਡਨ ਅਤੇ ਅਮੈਰੀਕਾ ਦੀਆਂ ਨੀਲੀਆਂ ਅੱਖਾਂ ਵਾਲੀਆਂ, ਗੋਰੀਆਂ ਚਿੱਟੀਆਂ ਅਤੇ ਭਰਵੇਂ ਜਿਸਮਾਂ ਵਾਲੀਆਂ ਕੁੜੀਆਂ ਨਹੀਂ ਸੀ ਪਾ ਸਕੀਆਂ। ਅਤੇ ਉਹਨੂੰ ਪ੍ਰਤੀਤ ਹੁੰਦਾ ਕਿ ਉਹਦੀ ਮਾਂ ਦੀ ਉਸਦਾ ਸਦੀਕਾ ਜਾਂ ਨੁਸਰਤ ਨਾਲ ਵਿਆਹ ਕਰਵਾਉਣ ਦੀ ਗੱਲ ਠੀਕ ਸੀ, ਠੀਕ ਹੈ। ਇਹ ਸੋਚ ਕੇ ਉਹ ਮਾਂ ਦੀ ਪਰਵਾਹ ਨਾ ਕਰ ਪਰਵਾਹ ਨਾ ਕਰਨ ਦਾ ਪਛਤਾਵਾ ਹੁੰਦਾ ਉਹਨੂੰ, ਠੀਕ ਹੈ, ਵੀ ਉਹਨੇ ਪਹਿਲਾਂ ਐਵੇਂ ਮੰਨਣੀ ਸੀ ਆਪਣੀ ਮਦਰ ਦੀ। ਅਤੇ ਇਹਦੇ ਨਾਲ ਹੀ ਜ਼ਰੀਨਾ ਦੇ ਪਿੰਡ ਵਿੱਚ ਰਹਿੰਦੇ ਮੁਨਸ਼ੀ ਜੀ, ਮਿਰਾਜ਼ਦੀਨ ਅਤੇ ਪਿੰਡ ਦੇ ਹੋਰ ਲੋਕਾਂ ਦੀ ਵਫਾਦਾਰੀ, ਨੇਕ ਰੂਹਾਨੀ, ਆਪਣੀ ਮਿੱਟੀ ਦੇ ਮੋਹ ਨਾਲ ਭਰੀ ਸ਼ਖਸੀਅਤ ਵੀ ਉਹਨੂੰ ਬਹੁਤ ਪ੍ਰਭਾਵਿਤ ਕਰਦੀ ਹੈ। ਅਤੇ ਉਹਨੂੰ ਮਹਿਸੂਸ ਹੁੰਦਾ ਕਿ ਉਹ ਆਪਣੇ ਪਿੰਡ ਦੇ ਵਿੱਚ ਬਹੁਤ ਸਿਆਣੇ ਅਤੇ ਨੇਕ ਇਨਸਾਨੀ ਅਜ਼ਮਤ ਉੱਤੇ ਪਹਿਰਾ ਦੇਣ ਵਾਲੇ ਲੋਕ ਵੱਸਦੇ ਨੇ। ਇਸੇ ਤਰ੍ਹਾਂ ਉਹਨੂੰ ਆਪਣੇ ਦੇਸ਼ ਦੇ ਪਿੰਡ ਦੀਆਂ ਕੁੜੀਆਂ ਅਤੇ ਔਰਤਾਂ ਚੰਗੀਆਂ ਲੱਗਦੀਆਂ ਨੇ ਅਤੇ ਉਹ ਜ਼ਰੀਨਾ ਵਰਗੀਆਂ ਕੁੜੀਆਂ ਦੇ ਇਲਾਜ ਕਰਨ ਅਤੇ ਨਜ਼ਮਾ ਅਤੇ ਸਲਮਾ ਵਰਗੀਆਂ ਬੱਚਿਆਂ ਦਾ ਭਵਿੱਖ ਸਵਾਰਨ ਲਈ ਇੱਥੇ ਹੀ ਰਹਿਣ ਦਾ ਫੈਸਲਾ ਕਰਦਾ। ਅਤੇ ਡਾਕਟਰ ਸਲੀਮ ਆਪਣੇ ਜੀਵਨ ਅਤੇ ਵਿਚਾਰਾਂ ਦੇ ਵਿੱਚ ਇੱਕ ਨਵਾਂ ਪਲਟਾ ਮਹਿਸੂਸ ਕਰਦਾ। ਅੱਗੇ ਹੈ ਬੱਚਿਆਂ ਨੂੰ ਪਿਆਰ ਕਰਨ ਵਾਲਾ। ਹਾਂਜੀ, ਡਾਕਟਰ ਸਲੀਮ ਬੱਚਿਆਂ ਨੂੰ ਪਿਆਰ ਕਰਦਾ, ਇਸੇ ਕਰਕੇ ਨਜ਼ਮਾ ਅਤੇ ਸਲਮਾ ਨਜ਼ਮਾ ਅਤੇ ਸਲਮਾ ਜਿਹੜੇ ਕਿ ਦੋਨੋਂ ਹੀ ਕੁੜੀਆਂ ਸੀ ਜ਼ਰੀਨਾ ਦੀਆਂ, ਨਾਲ ਖੇਡਦਾ ਅਤੇ ਉਹਨਾਂ ਨੂੰ ਲੁਕਣ ਮੀਟੀ ਵੀ ਖਿਡਾਉਂਦਾ, ਠੀਕ ਹੈ। ਅਤੇ ਉਹਨਾਂ ਨੂੰ ਪਤੰਗ ਉਹਨਾਂ ਨਾਲ ਪਤੰਗ ਵੀ ਉਡਾਉਂਦਾ ਅਤੇ ਉਹਨਾਂ ਦੀ ਇੱਛਾ ਦੇ ਅਨੁਸਾਰ ਮੇਲਾ ਦਿਖਾਉਣ ਵੀ ਲੈ ਕੇ ਜਾਂਦਾ। ਉਹ ਉਹਨਾਂ ਨੂੰ ਖਵਾਉਂਦਾ ਪਿਲਾਉਂਦਾ ਅਤੇ ਪੰਘੂੜੇ 'ਤੇ ਝੂਟੇ ਵੀ ਦਵਾਉਂਦਾ। ਜ਼ਰੀਨਾ ਦੀ ਮੁਹੱਬਤ ਦਾ ਪਾਤਰ। ਹਾਂਜੀ, ਜ਼ਰੀਨਾ ਉਹਦੀ ਸ਼ਖਸੀਅਤ, ਬੱਚਿਆਂ ਨਾਲ ਪਿਆਰ, ਹਮਦਰਦੀ ਅਤੇ ਮੁਹੱਬਤ ਭਰੇ ਬੋਲ ਦੁਆਰਾ ਦਿਲ ਜਾਨ ਨਾਲ ਕੀਤੇ ਇਲਾਜ ਅਤੇ ਉਹਦਾ ਦੁਆਰਾ ਵਾਰ-ਵਾਰ ਕੀ ਦਿੱਤੇ ਤੇ ਹੌਸਲੇ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੁੰਦੀ ਹੈ। ਸਲੀਮ ਦੀ ਅੱਖਾਂ ਦੇ ਵਿੱਚ ਉਹਨੂੰ ਬੇਹੱਦ ਮੁਹੱਬਤ ਦਿਸਦੀ ਹੈ ਅਤੇ ਉਹ ਪਿਆਰ ਜਿਹਦਾ ਉਹ ਕਿਸੇ ਜ਼ਮਾਨੇ ਦੇ ਵਿੱਚ ਖਾਬ ਦੇਖਦੀ ਸੀ ਅਤੇ ਉਹਦੀਆਂ ਨਜ਼ਰਾਂ ਵਿੱਚ ਇਹੋ ਜਿਹੀ ਤਸਵੀਰ ਆਉਂਦੀ ਸੀ ਕਿ ਉਹ ਇੱਕ ਗੱਭਰੂ ਜਵਾਨ ਦੀ ਸੀ, ਜਿਹੜਾ ਸਲੀਮ ਵਾਂਗੂ ਉਹਨੂੰ ਉੱਚਾ ਲੰਬਾ ਅਤੇ ਸੋਹਣਾ ਦਿਸਦਾ ਸੀ, ਸ਼ਰੀਫ, ਪਿਆਰ ਕਰਨ ਵਾਲਾ ਅਤੇ ਆਪਣਾ ਸਭ ਕੁਝ ਉਹਦੇ ਤੋਂ ਕੁਰਬਾਨ ਕਰਨ ਵਾਲਾ। ਅੱਜ ਉਹਦੇ ਖੁਆਬਾਂ ਦੇ ਸ਼ਹਿਜ਼ਾਦੇ ਵਰਗਾ ਇੱਕ ਗੱਭਰੂ ਮਿਲਿਆ ਸੀ ਅਤੇ ਉਹ ਕਿੰਨੀ ਦੇਰ ਦੇ ਨਾਲ। ਜ਼ਰੀਨਾ ਬੜੇ ਗੌਰ ਨਾਲ ਸਲੀਮ ਵੱਲ ਦੇਖਦੀ ਅਤੇ ਇਹ ਸੋਚਦੀ ਰਹਿ ਰਹਿੰਦੀ ਕਿ ਜ ਇਹ ਸੋਚਦੀ ਰਹੀ ਕਿ ਜ਼ਰੀਨਾ ਨੂੰ ਸਲੀਮ ਆਪਣੇ ਖਾਬਾਂ ਦਾ ਸ਼ਹਿਜ਼ਾਦਾ ਲੱਗਾ।
ਅਤੇ ਉਹਨੂੰ ਉਹਦੇ 'ਤੇ ਬੜਾ ਹੀ ਪਿਆਰ ਆਇਆ। ਅਤੇ ਸਲੀਮਾ ਦੇ ਮ ਸਲੀਮ ਦੇ ਮੱਥੇ ਉੱਤੇ ਸੱਜੇ ਪਾਸੇ ਕਿਸੇ ਚੋਟ ਦਾ ਦਾਗ ਸੀ। ਜ਼ਰੀਨਾ ਦਾ ਦਿਲ ਕਰਦਾ ਸੀ ਕਿ ਉਸ ਨੂੰ ਉਹ ਪੁੱਛੇ, ਇਹ ਚੋਟ ਕਿਸ ਤਰ੍ਹਾਂ ਲੱਗੀ ਆ। ਅਤੇ ਇਸੇ ਸਮੇਂ ਸਲੀਮ ਨੂੰ ਵੀ ਉਹਦੇ ਉੱਤੇ ਬੜਾ ਪਿਆਰ ਸੀ ਆਇਆ ਅਤੇ ਉਹ ਡੂੰਘੀ ਖਾਮੋਸ਼ੀ ਦੇ ਵਿੱਚ ਚੁੱਪ ਚਪੀਤੇ ਦੋਵਾਂ ਦੀ ਅੱਖਾਂ ਨੇ ਇੱਕ ਦੂਜੇ ਦੇ ਕੁਝ ਸੰਦੇਸ਼ ਦਿੱਤਾ ਅਤੇ ਦੋਵੇਂ ਇੱਕ ਦੂਜੇ ਦੇ ਦਿਲ ਦਾ ਰਾਜ਼ ਜਾਣ ਗਏ। ਇਸ ਸਮੇਂ ਜ਼ਰੀਨਾ ਨੇ ਉਸ ਨੂੰ ਕਿਹਾ ਕਿ ਤੁਸੀਂ ਜਿਸ ਖਿਆਲ ਅਤੇ ਲਗਨ ਨਾਲ ਮੇਰਾ ਇਲਾਜ ਕਰ ਰਹੇ ਹੋ, ਮੈਂ ਇਹਦਾ ਬਦਲਾ ਨਹੀਂ ਦੇ ਸਕਦੀ। ਇੰਨਾ ਇੰਨਾ ਕਹਿੰਦੇ ਉਹਦਾ ਦਿਲ ਭਰ ਆਇਆ ਅਤੇ ਉਹਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਇਸ ਤਰ੍ਹਾਂ ਸਲੀਮ ਜ਼ਰੀਨਾ ਦੀ ਮੁਹੱਬਤ ਦਾ ਪਾਤਰ ਸੀ ਅਤੇ ਪਰ ਉਸਦੀ ਮੁਹੱਬਤ ਮਜਬੂਰ ਸੀ। ਹਾਂਜੀ, ਇਹ ਸੀ ਦੋਨੋਂ ਪਾਤਰ। Thanks.